ਦਿਖਾਉਣਾ ਵੀ ਸਿੱਧੂ ਮੂਸੇ ਵਾਲੇ ਨੂੰ ਲੋਕ ਪਿਆਰ ਕਿੰਨਾ ਕਰਦੇ। ਜਦੋਂ ਉਹਦਾ ਨਾਂ ਲੋਕ ਲੈਂਦੇ ਆ ਨਾ, ਤੇ ਮਨ ਨੂੰ ਖੁਸ਼ੀ ਆਉਂਦੀ ਵੀ ਯਾਰ ਚਲੋ ਦੁਨੀਆ ਤੇ ਤਾਂ ਨਹੀਂ ਰਿਹਾ ਉਹ, ਪਰ ਆਹ ਮੁੰਡੇ ਜਿਹੜੇ ਮੇਰੇ ਤੁਸੀਂ ਮਗਰ ਦੇਖਦੇ ਨਾ, ਇਹ ਐਮਪੀ ਤੋਂ ਆਏ ਹੋ?
ਯੂਪੀ, ਯੂਪੀ, ਯੂਪੀ।
ਯੂਪੀ ਚੋਂ, ਲਖਨਊ ਤੋਂ। ਤੇ ਆਹ ਲੜਕੇ ਨੇ ਮੈਨੂੰ ਪੁੱਛਿਆ ਵੀ ਭਾਜੀ, ਸਿੱਧੂ ਮੂਸੇ ਵਾਲੇ ਦਾ ਪਿੰਡ ਕਿੰਨੀ ਦੂਰ ਹੈ? ਇਸ ਵੇਲੇ ਅਸੀਂ ਬੈਠੇ ਹਾਂ ਫਰੀਦਕੋਟ ਹਲਕੇ 'ਚ ਸਾਦਿਕ ਜਾਂਦੇ। ਮੈਂ ਵੀ ਇੱਥੋਂ, ਮੈਂ ਵੀ ਥੋੜ੍ਹੀ ਦੂਰ ਬਣਦਾ, ਆਂਹਦਾ 60-70 ਕਿਲੋਮੀਟਰ ਹੋਵੇਗਾ। ਮੈਂ ਇੰਨਾ ਕੁ ਹੈਗਾ। ਤੇ ਮੈਂ ਕਿਹਾ ਵੀ ਜਾਣਾ ਹੈ? ਆਂਹਦਾ ਹਾਂ, ਗਾਂਹ ਦੇਖ ਕੇ ਆਉਣਾ, ਤੇ ਜਾਣਾ ਉਹਦਾ ਘਰ ਬਾਰ ਦੇਖ ਕੇ ਆਉਣਾ। ਤੁਸੀਂ ਵੇਖੋ, ਆਪਾਂ ਇਹ ਗੱਲ ਆਹਨੇ ਆ ਵੀ ਇੱਕ ਮੂਸਾ ਪਿੰਡ ਇਹੋ ਜਿਹਾ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਮੂਸਾ ਪਿੰਡ ਕਿੱਥੇ ਆ। ਤੇ ਸਿੱਧੂ ਮੂਸੇ ਵਾਲੇ ਦਾ ਕਰਕੇ ਆ ਜਿਹੜੇ ਲਖਨਊ ਦੇ, ਯੂਪੀ ਦੇ ਬੰਦੇ, ਇਹ ਵੀ ਸਿੱਧੂ ਮੂਸੇ ਵਾਲੇ ਨੂੰ ਪਿਆਰ ਕਰਦੇ ਨੇ ਕਿ ਹਾਲਾਂਕਿ ਇਹ ਮੈਂ ਉੱਧਰ ਜਾਂਦਾ ਰਿਹਾ ਗੱਡੀਆਂ ਲੈ ਕੇ, ਅਸੀਂ ਜਾਂਦੇ ਰਹੇ ਕਾਰਾਂ ਵਾਲੀ ਗੱਡੀਆਂ ਲੈ ਕੇ। ਇਹ ਹਿੰਦੀ ਗਾਣੇ ਸੁਣਦੇ ਨਾ ਤੁਸੀਂ?
ਸਾਰੇ ਗਾਣੇ।
ਹਾਂ?
ਸਾਰੇ।
ਹਾਂ, ਹਿੰਦੀ ਸੁਣਦੇ ਆ। ਹੁਣ ਸਿੱਧੂ ਮੂਸੇ ਵਾਲੇ ਦੇ ਗਾਣੇ ਸੁਣਦੇ ਆ?
ਸਾਰੇ।
ਹਾਂ, ਸਿੱਧੂ ਮੂਸੇ ਵਾਲੇ ਦੇ ਗਾਣੇ ਸੁਣਦੇ ਆ। ਵੇਖੋ ਸਿੱਧੂ ਮੂਸੇ ਵਾਲੇ ਦਾ ਪਿਆਰ ਕਿੰਨਾ ਸੀ। ਜਿਹੜਾ ਕਿ ਸਿੱਧੂ ਮੂਸੇ ਵਾਲਾ ਛੋਟਾ ਜੰਮਿਆ, ਨਿੱਕਾ ਸਿੱਧੂ, ਦੇਖਿਆ?
देखा है।
ਹੈਂ? देखा ना, पूरा सिद्धू है ना? पूरा सिद्धू बनेगा ना? हाँ? उसकी एक वीडियो वायरल हुई है, वो उसका बाप गाना ਲਾ ਰਿਹਾ ਤੇ ਉਹ ਨੱਚਦਾ ਗਾਣੇ ਤੇ ਬੈਠਾ ਹੀ ਭੁੜਕੀ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਉਹ ਸਿੱਧੂ ਮੂਸੇਵਾਲਾ ਬਣੇਗਾ। ਬਹੁਤ, ਬਹੁਤ, ਬਹੁਤ ਹਾਈ ਫਾਈ। वो ही वापस आ गया, वो सिद्धू था, वो ही वापस आ गया।
हाँ।
ਇਸ ਕਰਕੇ ਚੰਗੇ ਕੰਮ, ਜਿਹੜਾ ਬੰਦਾ ਕੋਈ ਵੀ ਚੰਗੇ ਕੰਮ ਕਰਦਾ ਹੈ ਨਾ, ਚੰਗੇ ਗੁਣ ਤੇ ਚੰਗੇ ਕੰਮ, ਉਹ ਆਹ ਚੀਜ਼ ਤੋਂ ਪਤਾ ਲੱਗਦਾ ਵੀ ਲੋਕ ਕਿੰਨਾ ਕੁ ਪਿਆਰ ਕਰਦੇ ਨੇ। ਬਾਕੀ ਉਹਦਾ ਕਹਿਣ ਦੀ ਲੋੜ ਹੀ ਕੋਈ ਨਹੀਂ ਕਿ ਕਿੱਥੇ ਸੱਤ ਸਮੁੰਦਰੋਂ ਪਾਰ ਲੋਕ ਆਏ ਨੇ, ਸੱਤ ਸਮੁੰਦਰੋਂ ਪਾਰ ਆ ਕੇ ਉਹਦੇ ਪਿੰਡ ਫਿਲਮਾਂ ਬਣੀਆਂ, ਕਿੰਨਾ ਕੁਝ ਬਣਿਆ। ਚੰਗੇ ਕੰਮ ਨੂੰ ਆਪਦੇ ਪਿੰਡ ਦਾ ਨਾਂ ਰੋਸ਼ਨ ਕਰਨਾ ਫਰਜ਼ ਬਣਦਾ ਹੈ। ਮਾੜੇ ਕੰਮ ਦੇ ਤਾਂ ਜਿਹੜਾ ਰੋਸ਼ਨ ਹੋ ਜਾਂਦਾ ਮਿੰਟ ਦੇ ਵਿੱਚ, ਉਹ ਪਿੰਡ ਨੇ। ਕਈਆਂ ਪਿੰਡਾਂ ਦੇ ਵਿੱਚ ਨਾ ਸਰਕਾਰਾਂ ਨੇ ਲਾਉਣ ਬੰਦ ਕਰਤੇ ਨੇ, ਉਹਨਾਂ ਬੰਦਿਆਂ ਵੀ ਪਿੰਡ ਦੇ ਨਾਂ ਰੋਸ਼ਨ ਕੀਤੇ ਨੇ, ਪਰ ਸਿੱਧੂ ਮੂਸੇਵਾਲੇ ਨੇ ਉਹ ਰੋਸ਼ਨ ਕੀਤਾ। ਤੁਸੀਂ ਕਿਸੇ ਹਲਕੇ ਦੇ ਵਿੱਚ ਵੀ ਜਾ ਕੇ ਸਿੱਧੂ ਮੂਸੇਵਾਲੇ ਦਾ ਨਾਂ ਲੈ ਦਿਓ ਤਾਂ ਤੁਹਾਨੂੰ ਪਾਣੀ ਧਾਣੀ ਰੋਟੀ ਛਕਾ ਕੇ ਤੋਰਨਗੇ। ਇੰਨਾ ਪਿਆਰ ਹੈ ਸਿੱਧੂ ਮੂਸੇਵਾਲੇ ਦੇ ਪਿੰਡ। ਹਾਂ ਵੀ ਜਾਣਾ ਸਿੱਧੂ ਮੂਸੇਵਾਲੇ ਦੇ ਪਿੰਡ?
जाना है ना।
जाना है।
ਹਾਂ?
जाना है।
ਆ ਦੇਖ ਲਓ ਜੀ, ਕਹਿੰਦੇ ਸਾਦਿਕ ਖਲੋਤੇ ਅਸੀਂ ਇਸ ਵੇਲੇ। ਕਹਿੰਦੇ ਹਾਂ ਬਿਲਕੁਲ, ਤੁਹਾਨੂੰ ਜਿੱਦਣ ਐਤਵਾਰ ਹੋਇਆ ਨਾ, ਐਤਵਾਰ, ਉਦਣ ਆਪਾਂ ਸੁਬਾਹ ਨਿਕਲ ਚੱਲਾਂਗੇ।
ठीक है, ठीक।
ਸੁਬਾਹ ਨਿਕਲ ਚੱਲਾਂਗੇ ਤੇ ਸ਼ਾਮ ਨੂੰ ਘੁੰਮ ਫਿਰ ਕੇ ਤੁਹਾਨੂੰ ਉਹਦਾ ਘਰ, ਕੋਠੀ, ਜਿੱਥੇ ਉਹਦੀ ਸਮਾਧ ਬਣੀ, ਸਾਰਾ ਕੁਝ ਤੁਹਾਨੂੰ ਦਿਖਾ ਕੇ ਲੈ ਕੇ ਆਵਾਂਗੇ, ਠੀਕ ਹੈ?
ਠੀਕ ਹੈ।
ਹੋਰ ਕੋਈ ਬਾਤਚੀਤ ਕਹਿਣੀ ਹੈ?
ਨਹੀਂ, ਨਹੀਂ, ਬਸ।
ਜਿਉਂਦਾ ਵਸਦਾ ਰਹਿ ਭਰਾਵਾ, ਆਹ ਚੀਜ਼ਾਂ ਹੁੰਦੀਆਂ ਨਾਂ ਰੋਸ਼ਨ ਕਰਦੀਆਂ। ਬਾਕੀ ਸਰਦਾਰ ਬਲਕਾਰ ਸਿੰਘ ਤੇ ਮਾਤਾ ਚਰਨਜੀਤ ਦੇ ਕੁੱਖੋਂ ਜਨਮ ਲਿਆ ਉਹਨੇ। ਉਹ ਵੀ ਇਸ ਵੇਲੇ ਇੱਕ ਪਹਿਲੋਂ ਚਲੋ ਗਾਣੇ ਉਹਦੇ ਜਿਹੜੇ ਗਾਏ ਗੁਏ ਸੀ ਠੀਕ ਸੀ, ਗਾਣੇ ਉਹਦੇ ਪਹਿਲੋਂ ਵੀ ਇੰਨੇ ਮਾੜੇ ਨਹੀਂ ਸੀਗੇ, ਗਾਣੇ ਚੰਗੇ ਸੀ, ਪਰ ਉਂਗਲਾਂ ਲਾਉਣ ਵਾਲਿਆਂ ਨੇ ਉਹ ਗੱਲ ਕੀਤੀ। ਹੁਣ ਤਾਂ ਉਹ ਬੜਾ ਵਧੀਆ ਵਾਪਸ ਮੁੜ ਪਿਆ। ਪਰ ਮਹਾਰਾਜ ਚੜ੍ਹਦੀ ਕਲਾ ਰੱਖੇ। ਛੋਟਾ ਸਿੱਧੂ, ਮੈਂ ਅੱਗੇ ਵੀ ਇਹ ਗੱਲ ਕਹੀ, ਅੱਜ ਤੋਂ ਲੈ ਕੇ 8 ਸਾਲਾਂ ਨੂੰ ਸਟੇਜ ਤੇ ਭੜਥੂ ਪਾਉਣ ਲੱਗ ਪਏਗਾ। ਤੁਸੀਂ ਮੇਰੀ ਗੱਲ ਨੋਟ ਕਰ ਲਿਆ ਜੇ, ਚਾਹੇ ਉਹ ਇੰਨੀ ਪੜ੍ਹਾਈ ਕਰੇ ਚਾਹੇ ਨਾ ਕਰੇ, ਉਹ ਜੰਮਦਾ ਹੀ ਛੋਟਾ ਸਿੱਧੂ। ਤੁਸੀਂ ਦੇਖੋ, ਉਹਦੀ ਜਿਹੜੀ ਪੜ੍ਹਾਈ ਹੈ ਨਾ, ਉਹਦੀ ਅੱਖਾਂ 'ਚੋਂ ਰੜਕਦੀ ਪਈ, ਕਿਤੇ ਧਿਆਨ ਨਾਲ ਵੇਖਿਆ ਜੋ ਬੰਦੇ ਦੀ, ਛੋਟੇ ਬੱਚੇ ਦੀ। ਤੇ ਇਸ ਕਰਕੇ ਚੰਗੇ ਨਾਂ, ਚੰਗਾ ਕੰਮ ਰੋਸ਼ਨ ਕਰਨਾ, ਇੱਥੋਂ ਪਤਾ ਲੱਗਦਾ ਵੇਖ ਲਓ ਬੰਦੇ ਕਿੱਥੋਂ ਆਏ ਨੇ ਤੇ ਕਿੱਥੇ ਆ ਕੇ। ਆਪਾਂ ਸਿੱਧੂ ਮੂਸੇ ਵਾਲੇ ਨੂੰ ਯਾਦ ਕੀਤਾ ਵੀ ਭਾਜੀ ਸਿੱਧੂ ਮੂਸੇ ਵਾਲੇ ਦਾ ਪਿੰਡ ਕਿੰਨੀ ਕੁ ਦੂਰ ਹੈ। ਆਹ ਚੀਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।